ਤੇ ਕਈ ਐਸੀਆਂ ਮਾਵਾਂ ਜਿਹੜੀਆਂ ਸਾਨੂੰ ਕਹਿੰਦੀਆਂ ਕਿ ਦਲਜੀਤ ਸਿੰਘ ਜੀ, ਤੁਸੀਂ ਇਦਾਂ ਕਰੋ ਵੀ ਮੇਰੇ ਥੋੜ੍ਹੇ ਬਹੁਤੇ ਗਹਿਣੇ ਗੱਟੇ ਹੈਗੇ, ਉਹ ਲੈ ਕੇ ਤੇ ਸਾਡੇ ਬੱਚੇ ਨੂੰ ਜੇਲ੍ਹੇ ਭੇਜ ਦਿਓ। ਮੌਤ ਦੀ ਗੋਦ ਵਿੱਚ ਜਾ ਕੇ ਸੌਂ ਗਏ ਨੇ। ਕਈ ਬੱਚੇ ਐਸੇ ਕਿ ਜਿਹੜੇ ਇਸ ਵੇਲੇ ਮੌਤ ਦੀ ਗੋਦ ਵਿੱਚ ਵਾਪਸ ਆਏ ਨੇ। ਇਹ ਇੱਕ ਮਾਂ ਮੈਨੂੰ ਐਸੀ ਮਿਲੀ ਜਿਹੜੀ ਕਹਿੰਦੀ ਸੀ ਕਿ ਦਲਜੀਤ ਸਿੰਘ ਜੀ, ਅਸੀਂ ਉਹ ਵੀ ਟਾਈਮ ਸੀ ਜਦੋਂ ਅਸੀਂ ਜਾ ਕੇ ਬੱਚੇ ਕੋਲ ਦੇਖਦੇ ਸੀ, ਉਹਦੀ ਛਾਤੀ ਤੇ ਹੱਥ ਰੱਖਦੇ ਸੀ ਵੀ ਇਹ ਸਾਹ ਲੈਂਦਾ, ਇਹ ਹੈ ਕਿ ਨਹੀਂ ਹੈ। ਮੈਂ ਤੇ ਐਜ ਏ ਮੈਸੇਂਜਰ ਜਾਂ ਪੋਸਟਮੈਨ ਕੰਮ ਕਰ ਰਿਹਾ। ਮੇਰਾ ਕੰਮ ਆ ਕਿ ਕਿਸੇ ਦਾ ਸੁਨੇਹਾ ਦੂਜੇ ਹੱਥ ਦੇਣਾ, ਨਾ ਮੈਂ ਕਿਸੇ ਕੋਲ ਲਿਫਾਫਾ ਲੈਣਾ ਤੇ ਨਾ ਮੈਂ ਆਪਣਾ ਅਕਾਊਂਟ ਨੰਬਰ ਦੇਣਾ, ਤੇ ਐਲੀਗੇਸ਼ਨ ਲੱਗਣ ਦੀ ਪ੍ਰੋਬਲਮ ਨਹੀਂ ਆਉਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਆਪਣਾ ਪੂਰਾ ਰੋਲ ਅਦਾ ਕਰਦੀ ਹੋਈ ਨਜ਼ਰ ਆ ਰਹੀ ਹੈ, ਉੱਥੇ ਕਈ ਸਮਾਜ ਸੇਵੀ ਸੰਸਥਾਵਾਂ ਵੀ ਆਪਣਾ ਰੋਲ ਅਦਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਸ ਦੌਰਾਨ Subinspector DaljitSingh, ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਨਸ਼ੇ 'ਚ ਧੁੱਤ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਤੇ ਨਾਲ ਹੀ ਕਈ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਦੁਬਾਰਾ ਤੋਂ ਨਸ਼ੇ ਦੀ ਕੋੜ ਚੋਂ ਕੱਢਣ ਤੋਂ ਬਾਅਦ ਉਹਨਾਂ ਨੂੰ ਕੰਮਾਂ ਕਾਰਾਂ ਤੇ ਵੀ ਭੇਜਿਆ ਗਿਆ। ਦਲਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਦਲਜੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਮੈਂ ਸ਼ੁਰੂਆਤ ਕੀਤੀ, ਪੰਜਾਬ 'ਚ ਨਸ਼ੇ ਨੂੰ ਲੈ ਕੇ ਬਹੁਤ ਦਲਦਲ ਸੀ, ਤੁਹਾਡੇ ਵੱਲੋਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ, ਪੰਜਾਬ ਸਰਕਾਰ ਵੀ ਕਰ ਰਹੀ ਹੈ, ਪੰਜਾਬ ਪੁਲਿਸ ਵੀ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਸਭ ਤੋਂ ਪਹਿਲਾਂ ਜੀ?
ਦੇਖੋ ਜੀ, ਇਹ ਥੋੜ੍ਹੇ ਦਿਨ ਪਹਿਲਾਂ ਸਾਨੂੰ ਕਿਸੇ ਨੇ ਐਸੇ ਸੈਂਟਰ ਵਿੱਚ ਬੁਲਾਇਆ ਜਿੱਥੇ ਬੱਚੇ ਦੁਬਾਰਾ ਵਾਪਸ ਆਪਣੀ ਜ਼ਿੰਦਗੀ 'ਚ ਪਰਤ ਆਏ ਸੀ, ਤੇ ਉਹਨਾਂ ਨੂੰ ਜਦੋਂ ਅਸੀਂ ਮੌਕੇ 'ਤੇ ਗਏ ਤੇ ਮੈਂ ਕਹਾਂਗਾ ਕਿ ਉਹਨਾਂ ਮਾਵਾਂ ਦੀਆਂ ਦੁਆਵਾਂ ਕੁਛ ਹੱਦ ਤੱਕ ਉਹ ਜਿਹੜੀਆਂ ਸੀ ਉਹ ਕਾਮਯਾਬ ਵੀ ਹੋਈਆਂ, ਉਹ ਪਰਮਾਤਮਾ ਦੇ ਨੇੜੇ ਹੋ ਕੇ ਸੁਣੀਆਂ ਕਿ ਜਿਹੜੇ ਬੱਚੇ ਕਈ ਮੌਤ ਦੀ ਗੋਦ ਵਿੱਚ ਜਾ ਕੇ ਸੌਂ ਗਏ ਨੇ, ਕਈ ਬੱਚੇ ਐਸੇ ਕਿ ਜਿਹੜੇ ਇਸ ਵੇਲੇ ਮੌਤ ਦੀ ਗੋਦ ਵਿੱਚ ਵਾਪਸ ਆਏ ਨੇ। ਤੇ ਕਈ ਐਸੀਆਂ ਮਾਵਾਂ ਜਿਹੜੀਆਂ ਸਾਨੂੰ ਕਹਿੰਦੀਆਂ ਕਿ ਦਲਜੀਤ ਸਿੰਘ ਜੀ, ਤੁਸੀਂ ਇਦਾਂ ਕਰੋ ਵੀ ਮੇਰੇ ਥੋੜ੍ਹੇ ਬਹੁਤੇ ਗਹਿਣੇ ਗੱਟੇ ਹੈਗੇ, ਉਹ ਲੈ ਕੇ ਤੇ ਸਾਡੇ ਬੱਚੇ ਨੂੰ ਜੇਲ੍ਹੇ ਭੇਜ ਦਿਓ ਕਿ ਉਹ ਇੰਨੇ ਸਤਾਏ ਹੋਏ ਨੇ। ਇੱਕ ਮਾਂ ਮੈਨੂੰ ਐਸੀ ਮਿਲੀ ਜਿਹੜੀ ਕਹਿੰਦੀ ਸੀ ਕਿ ਦਲਜੀਤ ਸਿੰਘ ਜੀ, ਅਸੀਂ ਉਹ ਵੀ ਟਾਈਮ ਸੀ ਜਦੋਂ ਅਸੀਂ ਜਾ ਕੇ ਬੱਚੇ ਕੋਲ ਦੇਖਦੇ ਸੀ, ਉਹਦੀ ਛਾਤੀ ਤੇ ਹੱਥ ਰੱਖਦੇ ਸੀ ਵੀ ਇਹ ਸਾਹ ਲੈਂਦਾ, ਇਹ ਹੈ ਕਿ ਨਹੀਂ ਹੈ।
ਉਹ ਉਹਨਾਂ ਮਾਵਾਂ ਵਿੱਚੋਂ ਇੱਕ ਮਾਂ ਸੀ ਜਿਹਦੇ ਮਾਂ ਨੂੰ ਉਹ ਆਸਾਂ ਤੇ ਬੂਰ ਪਿਆ ਤੇ ਉਹ ਮਾਂ ਨੇ ਜਦੋਂ ਉਹ ਮੁੜ ਵਸੇਬੇ ਵਿੱਚ ਬੱਚਾ ਆਇਆ, ਤੇ ਮੈਂ ਕਹਾਂਗਾ ਕਿ ਉਹ ਬਹੁਤ ਵੱਡਾ ਇੱਕ ਉਪਰਾਲਾ ਸੀ ਉਹਨਾਂ ਸੰਸਥਾਵਾਂ ਦਾ, ਉਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸੀ ਲਿਆਂਦਾ। ਤੇ ਇੱਕ ਉਸ ਹੋੜ ਵਿੱਚੋਂ ਜਿਹੜੇ ਬੱਚੇ ਵਾਪਸ ਮੁੜ ਗਏ ਨੇ, ਉਹ ਵਾਪਸ ਮੁੜ ਕੇ ਜ਼ਿੰਦਗੀ 'ਚ ਉਹ ਕਦੀ ਵੀ ਉਸ ਦੁਬਾਰਾ ਰਸਤੇ ਉਹ ਨਹੀਂ ਪੈ ਸਕਦੇ, ਕਿਉਂਕਿ ਉਹਨਾਂ ਨੂੰ ਮੋਟੀਵੇਟ ਹੀ ਇੱਦਾਂ ਕੀਤਾ ਗਿਆ ਕਿ ਅੱਗੇ ਹੁੰਦਾ ਸੀ ਕਿ ਬੱਚੇ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢ ਦਿੱਤਾ ਜਾਂਦਾ ਸੀ ਤੇ ਫਿਰ ਆ ਕੇ ਉਹਨੂੰ ਉਸੇ ਤਰ੍ਹਾਂ ਦੀ ਫਿਰ ਉਹ ਸੁਸਾਇਟੀ ਮਿਲ ਜਾਂਦੀ ਸੀ। ਹੁਣ ਉਹ ਸੁਸਾਇਟੀ ਵੀ ਚੇਂਜ ਕਰ ਰਹੇ ਆ, ਉਹਦੇ ਅੰਦਰ ਜਿਹੜੇ ਉਹ ਖਿਆਲਾਤ ਹੁੰਦੇ ਉਹਨਾਂ ਨੂੰ ਚੇਂਜ ਵੀ ਕਰ ਰਹੇ ਆ। ਤੇ ਕਿਤੇ ਨਾ ਕਿਤੇ ਉਸ ਪਰਮਾਤਮਾ ਨੇ ਉਹ ਸਾਡੀ ਦੁਆ ਵੀ ਸੁਣੀ ਆ, ਉਸ ਮਾਵਾਂ ਦੀ ਦੁਆ ਵੀ ਕਬੂਲ ਹੋਈ ਆ ਕਿ ਜਿਹੜੇ ਬੱਚੇ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਉਹ ਵਾਪਸ ਹੀ ਮੁੜ ਰਹੇ ਨੇ। ਤੇ ਆਹ ਹੁਣ 4-5 ਬੱਚੇ ਜਿਹੜੇ ਆ ਕਿ ਮੇਰੇ ਨਾਲ ਰਾਬਤਾ ਕੀਤਾ, ਜਿਨ੍ਹਾਂ ਨੂੰ ਅਸੀਂ ਸ਼ਾਇਦ ਕੱਲ੍ਹ ਜਾਂ ਪਰਸੋਂ ਅਸੀਂ ਸੈਂਟਰ ਵਿੱਚ ਦਾਖਲ ਕਰਾ ਰਹੇ ਹਾਂ।
ਦਲਜੀਤ ਜੀ, ਕਿੰਨੇ ਕੁ ਨੌਜਵਾਨ ਨੇ ਜਿਹੜਾ ਨਸ਼ਾ ਛੱਡ ਚੁੱਕੇ ਨੇ ਤੁਹਾਡੇ ਜੇ ਰਹਿਮ ਤੁਹਾਡੇ ਜੂਰੀਡਿਕਸ਼ਨ ਦੇ ਵਿੱਚ ਅਗਰ ਸੋਚਿਆ ਜਾਵੇ, ਕਿੰਨੇ ਕੁ ਬੱਚੇ ਨੇ ਅਜੇ ਤੱਕ ਇਹ ਛੱਡ ਚੁੱਕੇ ਨੇ?
ਦੇਖੋ ਜੀ, ਮੈਂ ਸੰਨ 1997-98 ਤੋਂ ਜਿਉਂ ਮੈਂ ਦੇਖਣ ਲੱਗਿਆ ਨਸ਼ੇ ਦੀ ਜਿਹੜੀ ਇਹ ਨਿੱਕੀ ਨਿੱਕੀ ਆਦਤ ਸੀਗੀ ਉਹ ਵੱਧਦੀ ਵੱਡੀ ਹੋ ਗਈ। ਕਈ ਬੱਚੇ ਐਸੇ ਵੇਖੇ ਜਿਨ੍ਹਾਂ ਨੇ ਜਵਾਨੀ 'ਚ ਪੈਰ ਵੀ ਨਹੀਂ ਰੱਖਿਆ ਤੇ ਉਹਨਾਂ ਦੀ ਮੌਤ ਹੋ ਗਈ। ਤੇ ਬਹੁਤ ਸਾਰੇ ਲੋਕਾਂ ਨਾਲ ਮੈਂ ਵਿਚਰਿਆ ਵੀ ਹਾਂ ਜਿਨ੍ਹਾਂ ਦੇ ਬੱਚਿਆਂ ਦੀਆਂ ਸਰਿੰਜਾਂ ਵਿੱਚ ਲੱਗੀਆਂ ਹੋਈਆਂ ਸੀ। ਆਪਾਂ ਮੌਕੇ 'ਤੇ ਜਾ ਕੇ ਇੱਕ ਬੱਚਾ ਐਸਾ ਹੈ ਕਿ ਉਹ ਸਮੈਕ ਪੀਂਦਿਆਂ ਪੀਂਦਿਆਂ ਉਹਦੀ ਰਜਾਈ ਨੂੰ ਅੱਗ ਲੱਗ ਗਈ, ਉਹਦਾ ਘਰ ਸੜ ਗਿਆ, ਉਹਨੂੰ ਪਤਾ ਨਹੀਂ ਲੱਗਾ, ਉਹ ਮੌਕੇ 'ਤੇ ਉਹਦੀ ਮੌਤ ਹੋਈ ਸੀ। ਤੁਸੀਂ ਦੇਖੋ ਕਿ ਮੈਂ ਐਸੇ ਕਿੰਨੇ ਕੇਸ ਦੇਖੇ ਹੋਣਗੇ ਜਿਨ੍ਹਾਂ ਦੇ ਆਪਾਂ ਪੋਸਟਮਾਰਟਮ ਕਰਾਏ। ਉਹ ਬੱਚੇ, ਮੈਂ ਅੱਖੀਂ ਉਹ ਮਾਵਾਂ ਦੀਆਂ ਧਾਹਾਂ ਸੁਣੀਆਂ, ਉਹ ਮਾਵਾਂ ਦੀਆਂ ਚੀਕਾਂ ਸੁਣੀਆਂ ਜਿਨ੍ਹਾਂ ਦੇ ਬੱਚਿਆਂ ਨੇ ਅਜੇ ਜ਼ਿੰਦਗੀ 'ਚ ਪੈਰ ਹੀ ਨਹੀਂ ਰੱਖਿਆ ਤੇ ਉਹ ਬੱਚੇ ਜਿਹੜੇ ਸੀਗੇ ਉਹ ਮੌਤ ਦੇ ਗੋਦ ਵਿੱਚ ਜਾ ਕੇ ਸੌਂ ਗਏ। ਸੋ ਅੱਜ ਤੱਕ ਸਾਡੇ ਕੋਲ ਲਗਭਗ 150 ਦੇ ਕਰੀਬ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਸੀ ਉਹਨਾਂ ਦਾ ਇਲਾਜ ਕਰਾਇਆ, ਜਿਹਦੇ ਵਿੱਚੋਂ 30-35 ਬੱਚੇ ਜਿਹੜੇ ਆ ਉਹ ਦੁਬਾਰਾ ਆਪਣੀ ਉਸ ਲਾਈਨ 'ਚ ਆ ਗਏ ਨੇ, ਦੁਬਾਰਾ ਉਹ ਸੁਸਾਇਟੀ ਜਾਣਾ ਵੀ ਨਹੀਂ ਚਾਹੁੰਦੇ, ਜਿਨ੍ਹਾਂ ਦੇ ਅੱਜ ਕੰਮ ਕਾਰ ਖੁੱਲ੍ਹ ਗਏ ਨੇ, ਦੁਬਾਰਾ ਉਹ ਲੋਕਾਂ ਨੂੰ ਸਮਝਾ ਰਹੇ ਨਾ, ਲੋਕਾਂ ਵਾਸਤੇ ਇੱਕ ਰੋਲ ਮਾਡਲ ਬਣ ਕੇ ਸਾਹਮਣੇ ਪੇਸ਼ ਹੋ ਰਹੇ।
ਦਲਜੀਤ ਜੀ, ਉਹ ਕੁਛ ਦੱਸਦੇ ਨੇ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ ਵਾਂ ਤਾਂ ਫਿਰ ਉਹ ਕੰਮ ਕਰਵਾਇਆ ਜਾਂਦਾ, ਕੁਛ ਇਸ ਤਰ੍ਹਾਂ ਵੀ ਹੈ ਦਿਮਾਗ 'ਚ, ਜਾਂ ਉਹ ਉਹਨਾਂ ਆਪਣੀ ਮਰਜ਼ੀ ਨਾਲ ਹੀ ਉਹਨਾਂ ਨੂੰ ਕੰਮ ਖੁੱਲ੍ਹਾ ਕੇ ਦਿੱਤਾ ਜਾਂਦਾ?
ਦੇਖੋ ਜੀ, ਇਹ ਵੇਖੋ ਮੈਂ ਇੱਕ ਇਕੱਲਾ ਵਾਂ, ਇਹ ਇੱਕ ਟੀਮ ਵਰਕ ਹੁੰਦਾ। ਜਿੰਨੇ ਵੀ ਸਾਡੇ ਨਾਲ ਦਾਨੀ ਸੱਜਣ ਨੇ, ਬਹੁਤ ਸਾਰੇ ਐਸੇ ਨਾਮ ਨੇ ਜਿਹੜੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਲੇਕਿਨ ਜਦੋਂ ਵੀ ਅਸੀਂ ਕੋਈ ਇਹੋ ਜਿਹੀ ਗੱਲ ਜਿਹੜੀ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹਾਂ ਤੇ ਉਹ ਕਹਿੰਦੇ ਆ ਕਿ ਦਲਜੀਤ ਸਿੰਘ ਜੀ, ਜੇ ਉਹ ਦੁਬਾਰਾ ਜਾਣਾ ਚਾਹੁੰਦਾ, ਜੇ ਵਾਕਿਆ ਤੁਹਾਨੂੰ ਯਕੀਨ ਹੈਗਾ ਤੇ ਅਸੀਂ ਉਹ ਜਿਹੜਾ ਵੀ ਕੰਮ ਕਰਨਾ ਚਾਹੁੰਦਾ। ਇੱਕ ਬੱਚੇ ਨੂੰ ਅਸੀਂ ਕੁਲਚੇ ਦੀ ਰੇਹੜੀ ਲਗਾ ਕੇ ਦਿੱਤੀ ਆ, ਇੱਕ ਨੂੰ ਅਸੀਂ ਚਾਹ ਪਰੌਂਠੇ ਦਾ ਅਸੀਂ ਕੰਮ, ਇੱਕ ਨੂੰ ਛੋਟੇ ਬੈਟਰੀ ਲੈ ਕੇ ਦਿੱਤੀ ਆ, ਛੋਟੇ ਹਾਥੀ ਲੈ ਕੇ ਦਿੱਤੇ ਆ, ਰਿਕਸ਼ਾ ਲੈ ਕੇ ਦਿੱਤੇ ਆ। ਕਈਆਂ ਲੋਕਾਂ ਨੂੰ ਅਸੀਂ ਹੋਰ ਵੀ ਐਸਾ ਕੰਮ ਜਿਹੜਾ ਕਿ ਉਹ ਫੇਰੀ ਦੇ ਉੱਤੇ ਕੰਮ ਕਰਦੇ, ਕਿਸ਼ਤਾਂ ਦਾ ਕੰਮ ਕਰਦੇ, ਉਹ ਬਹੁਤ ਸਾਰੇ ਬੱਚੇ ਨੇ ਜਿਹੜੇ ਦੁਬਾਰਾ 32-34 ਬੱਚੇ ਨੇ ਜਿਨ੍ਹਾਂ ਦੇ ਵਿੱਚ ਉਹ ਕੰਮ ਕਰ ਰਹੇ ਨੇ, ਉਹਨਾਂ ਨੂੰ ਲੋੜ ਹੀ ਨਹੀਂ ਹੈਗੀ ਨਸ਼ੇ ਵਾਲੇ ਥਾਂ 'ਤੇ। ਇੱਕ ਬੰਦਾ ਇੱਕ ਐਸਾ ਸੀਗਾ, ਮੈਂ ਉਹ ਤੁਹਾਨੂੰ ਗੱਲ ਸੁਣਾਉਣਾ ਚਾਹੁੰਦਾ, ਇਹ 2008 ਦੀ ਗੱਲ ਹੈ।
ਤੇ ਉਹਨੇ ਗਲਤੀ ਕਰ ਲਈ ਵੱਡੀ, ਤੇ ਜਦੋਂ ਗਲਤੀ ਕਰ ਲਈ ਤੇ ਮੈਂ ਉਹ ਸਰ ਨੂੰ ਮੈਂ ਕਿਹਾ, ਸਰ ਮੇਰੀ ਇੱਕ ਬੇਨਤੀ ਆ ਕਿ ਜੇ ਮੈਂ ਥੋੜ੍ਹਾ ਜਿਹਾ ਮੇਰੇ ਘਰ ਤੱਕ ਜਾਣਾ ਚਾਹੁੰਦਾ। ਕਹਿੰਦੇ ਚੋਰ ਹੈਗਾ, ਛੱਡ ਪਰੇ, ਇਹਦੇ ਘਰ ਤੱਕ ਹੀ ਜਾਣਾ। ਮੈਂ ਜਦੋਂ ਘਰ ਗਿਆ ਤੇ ਇੱਕ ਉਹਦੀ ਘਰ ਵਾਲੀ ਸੀ, ਛੋਟਾ ਜਿਹਾ ਬੱਚਾ ਸੀ 4-5 ਦਿਨ ਦਾ, ਮਈ ਜੂਨ ਦੇ ਦਿਨ ਸੀ ਤੇ ਉਹਨੂੰ ਪੱਖੀ ਚੱਲ ਰਹੀ ਸੀ, ਬਾਹਰ ਦਾ ਗੇਟ ਨਹੀਂ ਹੈਗਾ। ਤੇ ਮੈਂ ਕਿਹਾ ਵੀ ਭੈਣਾ ਤੇਰਾ ਘਰ ਵਾਲਾ ਕਿੱਥੇ ਆ? ਕਹਿੰਦੀ ਪਤਾ ਨਹੀਂ ਕਿੱਥੇ ਮਰਿਆ ਖੱਪਿਆ ਹੋਣਾ। ਤੇ ਮੈਂ ਕਿਹਾ ਵੀ ਪੱਖਾ ਵਗੈਰਾ? ਕਹਿੰਦੀ ਵੇਚ ਕੇ ਖਾ ਗਿਆ ਨਸ਼ਾ, ਨਸ਼ੇ ਦੇ ਖਾਤਰ। ਅਸੀਂ ਇੰਨਾ ਮੇਰੇ ਮਨ ਨੂੰ ਲੱਗਾ, ਮੈਂ ਘਰੋਂ ਪੱਖਾ ਲਿਆ ਕੇ ਉੱਥੇ ਟੰਗ ਕੇ ਤੇ ਫਿਰ ਮੈਂ ਉਹਨੂੰ ਉਹ ਤੋਂ ਮੈਂ ਥੋੜ੍ਹਾ ਜਿਹਾ 2-3 ਵਾਰੀ ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਮੈਂ ਕਹਿੰਦਾ ਮੈਨੂੰ ਪਤਾ ਤੁਹਾਨੂੰ ਬਾਬਾ ਜੀ ਕਹਿੰਦੇ ਆ, ਮੈਨੂੰ ਪਤਾ ਜੇ ਤੁਸੀਂ ਮੇਰੀ ਬਾਂਹ ਫੜ ਲਓਗੇ ਤਾਂ ਮੈਂ ਸੁਧਰ ਸਕਦਾ, ਤੁਸੀਂ ਮੇਰਾ ਨਸ਼ਾ ਛੁਡਵਾ ਦਿਓ। ਉਸ ਬੰਦੇ ਨੇ ਆਪ ਗਿਆ ਤੇ ਜਦੋਂ ਅਸੀਂ ਉਹਦਾ ਨਸ਼ਾ ਛੁਡਵਾਇਆ, ਉਹ ਪਹਿਲਾ ਇਨਸਾਨ ਸੀਗਾ ਜਿਹਦਾ ਅਸੀਂ ਰਿਸਕ ਲੈ ਕੇ ਨਸ਼ਾ ਛੁਡਵਾਇਆ। ਅੱਜ ਉਹ ਬੰਦਾ ਜਦੋਂ ਵੀ ਮਿਲਦਾ ਮੇਰੇ ਗੋਡੀਂ ਹੱਥ ਲਾਉਂਦਾ, ਕਹਿੰਦਾ ਸਰਦਾਰ ਜੀ ਜੇ ਤੁਸੀਂ ਮੇਰੇ ਉਹਦੇ ਬਾਂਹ ਨਾ ਫੜੀ ਹੁੰਦੀ ਤੇ ਅੱਜ ਮੈਂ ਪਤਾ ਨਹੀਂ ਕਿੱਥੇ ਹੋਣਾ ਸੀ, ਹੋ ਸਕਦਾ ਮੇਰੀ ਜ਼ਿੰਦਗੀ ਨਾ ਹੁੰਦੀ।
ਮੈਂ ਇੱਥੇ ਹੀ ਆਉਣ ਲੱਗਾ ਸੀ ਦਲਜੀਤ ਜੀ, ਜਦੋਂ ਤੁਸੀਂ ਵਰਦੀ ਪਾ ਕੇ ਜਾਂਦੇ ਹੋ ਤੇ ਮੁਹਤਾਤ ਲੋਕ ਜਿਹੜੇ ਨੇ ਉਹ ਖਾਸ ਤੌਰ ਕ੍ਰਿਮੀਨਲ ਜਿਹੜੇ ਹੁੰਦੇ ਨੇ, ਉਹਨਾਂ ਦੇ ਮਨ 'ਚ ਇੱਕ ਵਰਦੀ ਦਾ ਖੌਫ ਹੁੰਦਾ ਹੈ। ਕਿਸ ਤਰ੍ਹਾਂ ਫਿਰ ਖੁੱਲ੍ਹ ਕੇ ਗੱਲ ਕਰਦੇ ਨੇ, ਕਿ ਕਿਸ ਤਰ੍ਹਾਂ ਤੁਹਾਨੂੰ ਸਮਝ, ਜਾਂ ਵੀਡੀਓ ਕਰਕੇ ਤੁਹਾਨੂੰ ਬਹੁਤ ਸਾਰਾ ਲੋਕ ਪਿਆਰ ਕਰਦੇ ਤਾਂ ਕਰਕੇ ਲੋਕ ਤੁਹਾਡੇ ਲਾਗੇ ਆ ਕੇ ਬੈਠਣਾ ਸ਼ੁਰੂ ਹੋ ਜਾਂਦੇ ਨੇ? ਵਰਦੀ ਦਾ ਇੱਕ ਵੱਖਰਾ ਰੋਬ ਵੀ ਆ, ਕਿ ਲੱਗਦਾ ਨਹੀਂ ਕਿ ਡਰਦੇ ਨੇ ਲੋਕ ਵਰਦੀ ਤੋਂ ਤਾਂ ਕਰਕੇ ਗੱਲ ਨਹੀਂ ਕਰ ਪਾਉਂਦੇ?
ਦੇਖੋ ਜੀ, ਮੈਂ ਜਿੰਨੀ ਵੀ ਪਿਛਲੀਆਂ ਦੂਰੀਆਂ ਸੀ ਲੋਕਾਂ ਦੀਆਂ, ਮਨ ਮੁਟਾਓ ਸੀ ਪੁਲਿਸ ਦੇ ਪ੍ਰਤੀ, ਮੈਂ ਜਿੰਨੇ ਵੀ ਸੋਸ਼ਲ ਐਕਟੀਵਿਟੀ ਜਿੰਨੀ ਵੀ ਕੀਤੀ ਹੈ, ਚਾਹੇ ਉਹ ਬੱਚਿਆਂ ਦੇ ਵਿਆਹ ਆਨੰਦ ਕਾਰਜ ਨੇ, ਚਾਹੇ ਕਿਸੇ ਬੱਚੇ ਦੀ ਪੜ੍ਹਾਈ ਲਿਖਾਈ ਆ, ਚਾਹੇ ਕਿਸੇ ਬੱਚੇ ਨੂੰ ਆਪਾਂ ਕੰਪਿਊਟਰ ਲੈ ਕੇ ਦਿੱਤਾ, ਚਾਹੇ ਕਿਸੇ ਨੂੰ ਕਿਤਾਬਾਂ ਲੈ ਕੇ ਦਿੱਤੀਆਂ, ਚਾਹੇ ਕਿਸੇ ਨੂੰ ਬਣਾਉਟੀ ਅੰਗ ਲਗਾਏ ਆ, ਚਾਹੇ ਅਸੀਂ ਕਿਸੇ ਨੂੰ ਵੀਲ ਚੇਅਰ ਦਿੱਤੀ, ਮੈਂ ਯੂਨੀਫਾਰਮ 'ਚ ਦਿੱਤੀ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਜਿਹੜਾ ਉਹ ਪ੍ਰਭਾਵ, ਬੁਰਾ ਪ੍ਰਭਾਵ ਪਿਆ ਨਾ, ਉਹਨੂੰ ਮੈਂ ਦੂਰ ਕਰਨਾ ਚਾਹੁੰਦਾ। ਜਿਹੜੀਆਂ ਦੂਰੀਆਂ ਬਣੀਆਂ ਹੋਈਆਂ ਉਹਨਾਂ ਨੂੰ ਨੇੜਤਾ 'ਚ ਬਦਲਣਾ ਚਾਹੁੰਦਾ। ਤੇ ਮੇਰਾ ਉਹ ਜਿਹੜਾ ਇਹ ਕਾਰਨ ਆ, ਇਹ ਬਹੁਤ ਹੱਦ ਤੱਕ ਮੈਂ ਕਹਿੰਦਾ 95% ਮੇਰੇ ਇਹ ਕਾਮਯਾਬੀ ਮਿਲੀ ਆ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਮੈਂ ਜਗ੍ਹਾ ਬਣਾ ਸਕਿਆ ਤੇ ਉਹਨਾਂ ਭਰਾਵਾਂ ਨੇ ਮੈਨੂੰ ਪਿਆਰ ਨਾਲ ਹੀ ਮੇਰਾ ਮਨ ਜਿੱਤਿਆ, ਉਹ ਲੋਕ ਵੀ ਜਿੱਤੇ ਗਏ। ਤੁਸੀਂ ਦੇਖੋ ਵੀ ਇਹ ਥੋੜ੍ਹੇ ਟਾਈਮ ਦੇ ਵਿੱਚ ਮੈਂ ਜਿੱਥੇ ਵੀ ਜਾਂਦਾ, ਉਹ ਕਹਿੰਦੇ ਦਲਜੀਤ ਸਿੰਘ ਤੁਸੀਂ ਪੁਲਿਸ ਦਾ ਇੱਕ ਉਹ ਜਿਹੜੀ ਪੁਲਿਸ ਨਹੀਂ, ਤੁਸੀਂ ਪੋਲਾਈਟ ਕਰਤੀ। ਇਹ ਕਿਤੇ ਨਾ ਕਿਤੇ ਇਹ ਚੀਜ਼ ਲੋਕਾਂ ਦੇ ਮਨਾਂ ਵਿੱਚ ਹੈਗੀ ਆ ਕਿ ਇਹ ਵੀ ਇਨਸਾਨ ਹੈਗਾ। ਲੋਕ ਮੈਨੂੰ ਪਿਆਰ ਵੀ ਕਰਦੇ ਆ। ਹੁਣ ਆਹ ਦੇਖੋ, ਆ ਬਾਹਰ ਆਉਂਦਿਆਂ ਆਉਂਦਿਆਂ ਹੀ ਬੰਦੇ ਦੋ ਤਿੰਨ ਮਿਲੇ, ਭਾਜੀ ਤੁਹਾਡੇ ਨਾਲ ਫੋਟੋ ਲਵਾਉਣੀ ਆ। ਅਸਲੀ ਇਹ ਆ ਗੱਲ ਹੈ ਕਿ ਮੈਂ ਉਸ ਪਰਮਾਤਮਾ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਮੈਂ ਉਹਦਾ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਪਰਮਾਤਮਾ ਤੂੰ ਮੈਨੂੰ ਜ਼ਮੀਨ ਤੋਂ ਉਠਾ ਕੇ ਅਸਮਾਨ 'ਚ ਲੈ ਗਿਆ ਤੇ ਇਹ ਸਾਰੀ ਕਿਰਪਾ ਤੇਰੀ ਆ, ਤੇਰੀ ਰਹਿਮਤ ਹੈ, ਤੇਰੀ ਬਖਸ਼ਿਸ਼ ਆ, ਤੇ ਇਹ ਇਸੇ ਤਰ੍ਹਾਂ ਹੀ ਕਾਇਮ ਰਵੇ ਜੇ ਤੁਹਾਡੀਆਂ ਦੁਆਵਾਂ ਮੇਰੇ ਨਾਲ ਰਹਿਣਗੀਆਂ।
ਲੇਕਿਨ ਦਲਜੀਤ ਜੀ, ਅਕਸਰ ਹੀ ਨਾ ਇਲਜ਼ਾਮ ਵੀ ਲੱਗਦੇ ਸਮਾਜ ਸੇਵੀਆਂ ਦੇ ਉੱਤੇ ਕਿ ਉਹ ਪੈਸੇ ਖਾ ਲੈਂਦੇ ਨੇ, ਆਪਣੇ ਘਰ ਬਣਾ ਲੈਂਦੇ ਨੇ। ਕਈ ਇਸ ਤਰ੍ਹਾਂ ਦੇ ਵੀ ਅਧਿਕਾਰੀ ਸੀਗੇ, ਤੁਹਾਡੇ ਕੁਲੀਗ ਵੀ ਸੀਗੇ।
ਜਿਹੜੇ ਸਮਾਜ ਸੇਵੀ ਦਾ ਕੰਮ ਵੀ ਕਰਦੇ ਸਨ, ਉਸ ਤੋਂ ਬਾਅਦ ਉਹਨਾਂ ਬਹੁਤ ਸਾਰੀਆਂ ਲਾਂਛਨਾਂ ਦਾ ਸਾਹਮਣਾ ਵੀ ਕਰਨਾ ਪਿਆ। ਕੀ ਸਮਝਦੇ ਹੋ ਕੀ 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 ਹੁੰਦਾ ਆ ਕਿ ਜਦੋਂ ਜਦੋਂ ਪੈਸੇ ਜ਼ਿਆਦੇ ਆ ਜਾਂਦੇ ਨੇ, ਕਿਸ ਤਰ੍ਹਾਂ ਦਿਮਾਗ 'ਚ ਚੱਲਦਾ ਹੈ ਕਿ ਲੱਗਦਾ ਹੈ ਕਿ ਵਾਕਈ ਹੈਲਪ ਕਰਨੀ ਜ਼ਰੂਰੀ ਆ? ਤੁਹਾਨੂੰ ਪਤਾ ਮੈਂ ਗੋਲਡੀ ਪੀਪੀ ਹੋਣਾ ਦੀ ਗੱਲ ਕਰ ਰਿਹਾ ਜਾਂ ਦੂਸਰਿਆਂ ਦੀ ਗੱਲ ਕਰ ਰਿਹਾ, ਕੀ ਦਿਮਾਗ 'ਚ ਚੱਲਦਾ ਹੈ?
ਜਦੋਂ ਜੀ ਕਹਿੰਦੇ ਆ ਕੋਲੇ ਦੀ ਖਾਨ 'ਚ ਵੜਾਂਗੇ ਤੇ ਕਾਲਖ ਤਾਂ ਹੀ ਲੱਗੇਗੀ। ਮੇਰੀ ਕਿਸੇ ਵੀ ਵੀਡੀਓ ਵਿੱਚ ਕਿਤੇ ਵੀ ਨਹੀਂ ਹੈਗਾ ਕਿ ਮੈਂ ਕੋਈ ਜਾਂ ਬੱਚੀ ਦਾ ਆਨੰਦ ਕਾਰਜ ਜਾਂ ਮੈਂ ਕਿਸੇ ਕੋਲ ਡਿਮਾਂਡ ਕੀਤੀ ਹੋਵੇ ਜਾਂ ਮੈਂ ਆਪਣਾ ਅਕਾਊਂਟ ਨੰਬਰ ਦਿੱਤਾ ਹੋਵੇ। ਮੇਰੀ ਤੇ ਇਹੀ ਹੁੰਦੀ ਹੈ ਕਿ ਆਹ ਪਰਿਵਾਰ ਦਾ ਨੰਬਰ ਆ, ਇਹ ਪਰਿਵਾਰ ਨੂੰ ਤੁਸੀਂ ਮਿਲ ਲਓ। ਜਿਹਦੀਆਂ ਅਸੀਂ ਅੱਖਾਂ ਦਾ ਆਪਰੇਸ਼ਨ, ਮੈਂ ਅੱਜ ਅੱਖਾਂ ਦੇ ਆਪਰੇਸ਼ਨ ਤੋਂ ਵੀ ਹੋ ਕੇ ਆਇਆ, ਅੱਖਾਂ ਦੇ ਆਪਰੇਸ਼ਨ ਵੀ ਕਰਾਉਂਦੇ ਅਸੀਂ। ਤੇ ਅੱਜ ਮੈਂ ਡਾਕਟਰ ਸਾਹਿਬ ਕੋਲ ਜਾ ਕੇ ਆਇਆ, ਜਾਂ ਉਹ ਦਾਨੀ ਸੱਜਣ ਜਾਣਦੇ ਜਾਂ ਉਹ ਅੱਖਾਂ ਅੱਖਾਂ ਬਣਾਉਣ ਵਾਲੇ ਜਾਣਦੇ ਜਾਂ ਡਾਕਟਰ ਜਾਣਦਾ। ਕੋਈ ਸਾਡਾ ਵੀ ਇਹਦੇ ਵਿੱਚ ਲੈਣ ਦੇਣ ਕੋਈ ਨਹੀਂ ਹੈਗਾ।
ਨਹੀਂ, ਲੇਕਿਨ ਲੱਗਦਾ ਕੁਝ ਹੁੰਦਾ ਹੈ ਇਸ ਤਰ੍ਹਾਂ ਦਾ ਕਿ ਕਈ ਸਮਾਜ ਸੇਵੀ ਹੈਗੇ ਵੀ ਨੇ ਜਿਹੜੇ ਅਕਾਊਂਟ ਨੰਬਰ ਦਿੰਦੇ ਨੇ, ਲੱਗਦਾ ਹੈ ਕਿ ਇਹ ਚੀਜ਼ਾਂ ਚੱਲਦੀਆਂ ਨੇ?
ਕਈ ਲੋਕ ਜੀ ਸਾਨੂੰ ਵੀ ਕਹਿੰਦੇ ਆ ਕਿ ਤੁਸੀਂ ਦਲਜੀਤ ਸਿੰਘ ਸੇਵਾ ਕਰਦੇ ਹੋ, ਤੁਸੀਂ ਇੰਨੀ ਇਕੱਲੇ ਸੇਵਾ ਕਰਦੇ ਹੋ, ਸਾਡੀ ਸੇਵਾ ਪਵਾ ਦਿਆ ਕਰੋ। ਤੇ ਮੈਂ ਕਹਿੰਦਾ ਜਿਹੜੀ ਸੇਵਾ ਤੁਸੀਂ ਮੈਨੂੰ ਜੋ ਕਰਨਾ ਚਾਹੁੰਦੇ ਐਡੀ ਦੂਰੋਂ ਆ ਕੇ ਦੇਸ਼ਾਂ ਪ੍ਰਦੇਸ਼ਾਂ ਚੋਂ, ਤੁਸੀਂ ਆਪਣੇ ਇਹੋ ਸੇਵਾ ਜਿਹੜੀ ਆਪਣੇ ਪਿੰਡ ਦੇ ਵਿੱਚ ਉਸ ਪਰਿਵਾਰ ਤੋਂ ਕੀਤੀ ਜਾਵੇ ਜਿਸ ਪਰਿਵਾਰ ਦੇ ਬੱਚਾ ਨੰਗੇ ਪੈਰੀਂ ਸਕੂਲ ਜਾ ਰਿਹਾ।
ਲੇਕਿਨ ਦਲਜੀਤ ਜੀ, ਇੱਕ ਇਹਦਾ ਗਲਤ ਫਾਇਦਾ ਨਹੀਂ ਦੂਸਰੇ ਪਰਿਵਾਰ ਵੀ ਲੈਂਦਾ? ਕਿਉਂਕਿ ਮੈਂ ਬਹੁਤਾ ਤੁਹਾਡੇ ਨਾਲ ਇੱਕ ਸਟੋਰੀ ਵੀ ਕੀਤੀ ਸੀ ਜਦੋਂ ਅਸੀਂ ਇੱਕ ਕੁੜੀ ਦਾ ਵਿਆਹ ਕਰਨ ਗਏ ਸੀਗੇ, ਉਹ ਅੰਦਰ ਜੇ ਕਰਕੇ ਸੀਗੇ ਸੁਲਤਾਨਵਿੰਡ ਵਾਲੀ ਸਾਈਡ ਤੇ, ਉਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਕਹਿੰਦੇ 3 ਕੁ ਲੱਖ ਰੁਪਇਆ ਹੋ ਜੇ ਸਾਡੀ ਕੁੜੀ ਦਾ ਆਨੰਦ ਕਾਰਜ ਹੋ ਜਾਏ, 13 ਲੱਖ ਰੁਪਇਆ ਇਕੱਠਾ ਹੋ ਗਿਆ। ਬਾਅਦ ਚ ਉਹਨਾਂ ਦੀ ਅੱਖਾਂ ਬਦਲ ਗਈਆਂ, ਸਾਰਾ ਕੁਝ ਚੇਂਜ ਹੋ ਗਿਆ। ਕੀ ਲੱਗਦਾ ਨਹੀਂ ਕਿ ਉਹ ਤਿੰਨ ਵਿਆਹ ਹੋਰ ਹੋ ਸਕਦੇ ਸੀਗੇ ਜੇਕਰ ਤੁਹਾਡੇ ਕੋਲ ਉਹ ਪੈਸੇ ਹੁੰਦੇ ਜਾਂ ਕਿਸੇ ਹੋਰ ਦਾਨੀ ਸੱਜਣ ਕੋਲ ਪੈਸੇ ਹੁੰਦੇ? ਤੁਹਾਨੂੰ ਲੱਗਦਾ ਨਹੀਂ ਇਹ ਵੀ ਚੀਜ਼ ਗਲਤ ਹੁੰਦੀ ਹੈ?
ਵੇਖੋ ਜੀ, ਇਹ ਜਿਹੜਾ ਪੈਸਾ ਨਾ, ਪੈਸੇ ਦੇ ਨਾਲ ਕਿਸੇ ਨੂੰ ਵੀ ਲਾਲਚ ਹੋ ਸਕਦਾ, ਹੋ ਸਕਦਾ ਮੈਨੂੰ ਵੀ ਲਾਲਚ ਹੋ ਜਾਂਦਾ। ਲੇਕਿਨ ਅਸੀਂ ਕਹਿੰਦੇ ਆ ਕਿ ਇਹ ਜਿਹੜਾ ਪੈਸਾ ਵਾ ਉਹ ਪਰਿਵਾਰ ਜਾਣੇ ਜਾਂ ਦਾਨੀ ਸੱਜਣ ਜਾਣੇ। ਜੇ ਅਸੀਂ ਕਿਸੇ ਨੂੰ ਰੋਕਦੇ ਆ ਨਾ, ਤੁਸੀਂ ਪੈਸੇ ਨਾ ਭੇਜੋ ਭਾਈ, ਅਗਲਾ ਕਹਿੰਦਾ ਵੀ ਇਹ ਪਤਾ ਨਹੀਂ ਕਿਉਂ ਰੋਕਦਾ। ਅਸੀਂ ਇਸੇ ਕਰਕੇ ਤੇ ਪਰਿਵਾਰ ਦਾ ਅਕਾਊਂਟ ਨੰਬਰ ਦਈਦਾ। ਚਲੋ ਇੱਥੇ ਦਾਨ ਦੇਣ ਵਾਲਿਆਂ ਦੀ ਵੀ ਕਮੀ ਨਹੀਂ ਤੇ ਦਾਨ ਲੈਣ ਵਾਲਿਆਂ ਦੀ ਵੀ ਕਮੀ ਨਹੀਂ।
ਬਿਲਕੁਲ ਸਹੀ ਗੱਲ ਹੈ।
ਪਰਮਾਤਮਾ ਨੇ ਜੋ ਕਰਨਾ, ਜੋ ਦਾਨੀ ਦੇ ਹੱਥੋਂ ਲਿਖਣਾ, ਉਹਨੇ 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 ਭੇਜਣਾ ਭੇਜਣਾ। ਤੇ ਜੇ ਅਸੀਂ ਰੋਕਾਂਗੇ ਟੋਕਾਂਗੇ ਤੇ ਇਹਦੇ ਨਾਲ ਵਿੱਚ ਉਹ ਉਹ ਪ੍ਰੋਬਲਮ ਕਿਤੇ ਨਾ ਕਿਤੇ ਕ੍ਰੀਏਟ ਹੁੰਦੀ ਹੈ। ਸੋ ਉਸ ਲੜਕੀ ਦਾ ਆਨੰਦ ਕਾਰਜ ਵੀ ਹੋ ਗਏ ਆ, ਉਹਨਾਂ ਦੇ ਉਹ ਬਹੁਤ ਸਾਰਾ ਕੰਮਕਾਰ ਵੀ ਖੋਲ੍ਹ ਲਿਆ, ਉਹਨਾਂ ਦਾ ਘਰ ਵੀ ਬਣ ਗਿਆ।
ਹਾਂ, ਮੈਂ ਉਹੀ ਗੱਲ ਕਹੀ ਨਾ, ਬਹੁਤ ਸਾਰੇ ਪੈਸੇ ਆ ਗਏ, ਉਹ ਬਹੁਤ ਸਾਰੇ ਲੋਕਾਂ ਦਾ ਕਈ ਇਸ ਤਰ੍ਹਾਂ ਦੇ ਵੀ ਪਰਿਵਾਰ ਨੇ ਜਿਨ੍ਹਾਂ ਦੀ ਆਵਾਜ਼ ਹੀ ਨਹੀਂ ਉੱਠ ਪਾਉਂਦੀ। ਕੀ ਲੱਗਦਾ ਨਹੀਂ ਕਿ ਉਹਨਾਂ ਦੇ ਵੀ ਹੋ ਸਕਦੇ ਨੇ?
ਵੇਖੋ ਜੀ, ਮੈਂ ਤੇ ਮੇਰੀ ਤੇ ਜਦੋਂ ਵੀ ਮੈਂ ਅੰਮ੍ਰਿਤਸਰ ਦੇ ਵਿੱਚ ਮੈਨੂੰ ਹੁਣ ਮੁਕਤਸਰ ਤੋਂ, ਬਰਨਾਲੇ ਤੋਂ ਫੋਨ ਆ ਰਹੇ ਸੀਗੇ, ਜਿਨ੍ਹਾਂ ਦੇ ਮੈਂ ਦੇਖ ਰਿਹਾ ਕਿ ਕਈ ਲੋਕ ਮੈਨੂੰ ਇੰਨਾ ਪਿਆਰ ਕਰਦੇ ਵੀ ਸਾਰੇ ਮੇਰੀਆਂ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ, ਸਾਰੇ ਮੇਰੇ ਆਹ ਕੋਈ ਪ੍ਰੋਬਲਮ ਆ, ਮੇਰੀ ਆਹ ਜਿਹੜੇ ਮੇਰੇ ਪਾਪਾ ਮੇਰੇ ਬਿਮਾਰ ਆ, ਲੱਤ ਟੁੱਟੀ ਹੋਈ ਆ। ਤੇ ਮੇਰੀ ਕੋਸ਼ਿਸ਼ ਹੁੰਦੀ ਆ, ਮੈਂ ਕੱਲ ਇੱਕ ਮੈਨੂੰ ਫੋਨ ਬਠਿੰਡੇ ਤੋਂ ਆਇਆ ਸੀਗਾ ਤੇ ਬਠਿੰਡੇ ਵੀ ਸਾਡੇ ਇੱਕ ਦਾਨੀ ਸੱਜਣ ਹੈਗੇ ਨੇ, ਮੈਂ ਉਹਨਾਂ ਨੂੰ ਆਖਿਆ, ਮੈਂ ਸਾਰਾ ਬੰਦਾ ਹਸਪੀਟਲ ਵਾਲੀ ਲੱਤ ਕੱਟੀ ਗਈ ਹੈ, ਤੁਸੀਂ ਜਾ ਕੇ ਪਤਾ ਕਰ ਲਿਓ। ਤੇ ਉਹ ਕਹਿੰਦੇ, ਭਾਈ ਸਾਹਿਬ ਦਲਜੀਤ ਸਿੰਘ, ਤੁਸੀਂ ਸਾਨੂੰ ਸੇਵਾ ਲਾਤੀ, ਅਸੀਂ ਆਪੇ ਸੇਵਾ ਕਰ ਲੈਣੀ।
ਮਤਲਬ ਇਹਦੇ ਨਾਲ ਇਹ ਹੈਗਾ ਕਿ ਲੋਕਾਂ ਨੂੰ ਵਿਸ਼ਵਾਸ ਹੈ ਕਿ ਦਲਜੀਤ ਸਿੰਘ ਇੱਦਾਂ ਦਾ, ਤੇ ਮੈਨੂੰ ਵਿਸ਼ਵਾਸ ਹੈ ਕਿ ਦਾਨੀ ਸੱਜਣ ਇੱਦਾਂ ਦੇ ਆ। ਮੈਂ ਤੇ ਐਜ ਏ ਮੈਸੇਂਜਰ ਜਾਂ ਪੋਸਟਮੈਨ ਕੰਮ ਕਰ ਰਿਹਾ। ਮੇਰਾ ਕੰਮ ਹੈ ਕਿ ਕਿਸੇ ਦਾ ਸੁਨੇਹਾ ਦੂਜੇ ਹੱਥ ਦੇਣਾ, ਨਾ ਮੈਂ ਕਿਸੇ ਕੋਲ ਲਿਫਾਫਾ ਲੈਣਾ ਤੇ ਨਾ ਮੈਂ ਆਪਣਾ ਅਕਾਊਂਟ ਨੰਬਰ ਦੇਣਾ, ਤੇ ਐਲੀਗੇਸ਼ਨ ਲੱਗਣ ਦੀ ਪ੍ਰੋਬਲਮ ਨਹੀਂ ਆਉਣੀ।
ਮੈਂ ਉਹੀ ਗੱਲ ਇਸੇ ਕਰਕੇ ਕਿਹਾ ਨਾ, ਕਿਉਂਕਿ ਅਨਮੋਲ ਕਵਾਤਰਾ ਵੀ ਕਹਿੰਦਾ ਕਿ ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਲਿੱਤਾ, ਮੈਂ YouTube ਤੋਂ ਮੈਨੂੰ ਜਿੰਨੇ ਪੈਸੇ ਹੁੰਦੇ ਮੈਂ ਉਹ 'ਚੋਂ ਵੀ ਕੁਝ ਪੈਸੇ ਜਿਹੜੇ ਉੱਧਰ ਦੇਣਾ। ਲੇਕਿਨ ਕੰਟਰੋਵਰਸ਼ਲ ਜਿਹਾ ਰਹਿੰਦਾ ਸਾਰਾ ਕੁਝ। ਤੁਹਾਨੂੰ ਲੱਗਦਾ ਕਿ ਇਹ ਜਾਣਬੁੱਝ ਕੇ ਕੰਟਰੋਵਰਸੀ ਖੜੀ ਕੀਤੀ ਜਾਂਦੀ ਜਾਂ ਬਣ ਜਾਂਦੀ, ਆਟੋਮੈਟਿਕ ਹੀ ਬਣ ਜਾਂਦੀ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਮੈਂ ਜਿੰਨੀ ਵੀ ਚਲੋ ਸਾਰੇ ਜਿੰਨੇ ਵੀ ਮੀਡੀਆ ਵਾਲੇ ਆ, ਜਿੰਨੇ ਬਾਹਰ ਦੇ ਲੋਕ ਨੇ ਜਾਣਨ ਵਾਲੇ ਮੈਨੂੰ, ਉਹਨਾਂ ਨੂੰ ਪਤਾ ਹੈ ਕਿ ਦਲਜੀਤ ਸਿੰਘ ਦੀ ਇਹ ਕਿਸਾਂ ਦੀ ਪਾਲਿਸੀ ਆ, ਦਲਜੀਤ ਸਿੰਘ ਕਿਸਾਂ ਸੇਵਾ ਕਰਦਾ। ਲੇਕਿਨ ਗੱਲ
ਕਿਸ ਤਰ੍ਹਾਂ ਕਰਦੇ ਹੋ ਸੇਵਾ, ਥੋੜਾ ਸਾਨੂੰ ਵੀ ਦੱਸ ਦਿਓ, ਕਿਉਂਕਿ ਇਹ ਲੋਕਾਂ ਨੂੰ ਪਤਾ ਲੱਗੇ ਦਲਜੀਤ ਸਿੰਘ ਇੱਦਾਂ ਸੇਵਾ ਕਰਦਾ ਹੈ।
ਦਲਜੀਤ ਸਿੰਘ ਸੇਵਾ ਇੱਦਾਂ ਕਰਦਾ ਜੀ, ਮੇਰੇ ਕੋਲ ਜਦੋਂ ਕੋਈ ਦਾਨੀ ਸੱਜਣ ਆਉਂਦਾ ਤੇ ਮੈਨੂੰ ਕਹਿੰਦਾ ਕਿ ਮੈਂ ਸੇਵਾ ਕਰਨੀ ਆ, ਤੇ ਮੈਂ ਕਹਿੰਦਾ ਭਾਈ ਸਾਹਿਬ ਆਹ ਪਰਿਵਾਰ ਹੈ, ਇਹਨਾਂ ਦੀ ਲੜਕੀ ਦਾ ਆਨੰਦ ਕਾਰਜ ਹੈ, ਇਹ ਪਰਿਵਾਰ ਹੈ, ਇਹਨਾਂ ਦੇ ਬੱਚੇ ਪੜ੍ਹਨ ਵਾਲੇ ਆ, ਤੇ ਇਹ ਪਰਿਵਾਰ ਆ, ਇਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ।
ਤੇ ਸੇਮ ਸੇਮ ਤੇ ਅਨਮੋਲ ਕਵਾਤਰਾ ਵੀ ਇਦਾਂ ਕਰਦਾ, ਉਹ ਸਾਹਮਣੇ ਖਿਲਾਰ ਦਿੰਦਾ, ਉਹ ਕਹਿੰਦਾ ਕਿ ਇਹਨਾਂ ਨੂੰ ਉਹਨਾਂ ਨੂੰ ਪੈਸੇ ਦੇ ਦਿਓ ਤੇ ਕਹਾਣੀ ਖਤਮ।
ਨਹੀਂ ਜੀ, ਸਾਡਾ ਅਲੱਗ ਹੈ। ਮੇਰਾ ਇਹ ਹੈ ਕਿ ਮੇਰਾ ਜਿਹੜਾ ਉਹ ਜਿਹੜੇ ਪੇਸ਼ੈਂਟ ਆ, ਉਹ ਕਹਿੰਦੇ ਵੀ ਫਲਾਣੇ ਹਸਪੀਟਲ ਪਹੁੰਚਾ ਦਿਓ, ਅਸੀਂ ਹਸਪੀਟਲ ਅੱਖਾਂ ਦਾ ਆਪਰੇਸ਼ਨ ਕਰਾਉਣਾ। ਡਾਕਟਰ ਸਾਹਿਬ ਜਾਣਨ, ਡਾਕਟਰ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਹੈ।
ਮਤਲਬ ਕਿ ਉਹ ਖੁਦ ਹੀ ਜਿਹੜਾ ਡੋਨੇਟ ਕਰ ਰਿਹਾ, ਉਹ ਖੁਦ ਕਹਿੰਦਾ ਫਲਾਣੇ ਹਸਪੀਟਲ ਭੇਜ ਦਿਓ।
ਹਾਂ, ਫਲਾਣੇ ਹਸਪੀਟਲ।
ਠੀਕ ਹੈ।
ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਦਲਜੀਤ ਸਿੰਘ ਨਾ ਪੈਸੇ ਲੈਂਦਾ ਤੇ ਨਾ ਇਹ ਪੈਸੇ ਲੈਣ ਦੀ ਕੋਸ਼ਿਸ਼ ਕਰਦਾ, ਨਾ ਉਹਨੇ ਕਦੇ ਕਿਸੇ ਅਕਾਊਂਟ ਵਿੱਚ ਪਵਾਏ।
ਠੀਕ ਹੈ।
ਮੈਨੂੰ ਬਹੁਤ ਸਾਰੇ ਲੋਕ ਸੱਜਣ ਵੀ ਕਹਿੰਦੇ ਆ ਕਿ ਪੈਸੇ ਲੈ ਲਓ, ਪੈਸੇ। ਇਹਦੇ ਵਿੱਚ ਇਹ ਗੱਲ ਹੈਗੀ ਕਿ ਇਹ ਸੇਵਾ ਮੇਰੀ ਜਿਹੜੀ ਆ 1-2 ਸਾਲ ਮੈਂ ਕਰ ਪਾਵਾਂਗਾ। ਜੇ ਇਸਾਂ ਇਹ ਪੈਸੇ ਲੈਣ ਦਾ ਚੱਕਰ ਪੈ ਗਿਆ ਨਾ, ਤੇ ਜਿਹੜੀਆਂ ਉਂਗਲਾਂ ਨਾ ਜਿਹੜੀਆਂ ਅੱਜ ਕਿਸੇ ਵੱਲ ਹੈ, ਮੇਰੇ ਵੱਲ ਹੋ ਸਕਦੀਆਂ।
ਬਿਲਕੁਲ, ਮੈਂ ਉਹੀ ਤਦੇ ਕਹਿਣਾ, ਮੈਂ ਕਿ ਲੋਕਾਂ ਨੂੰ ਪਤਾ ਲੱਗਿਆ। ਅੱਛਾ, ਇੱਕ ਹੋਰ ਚੀਜ਼ ਮੈਂ ਪੁੱਛਣਾ ਚਾਹਾਂਗਾ ਕਿ ਅਕਸਰ ਹੀ ਡੀਜੀਪੀ ਤੁਹਾਨੂੰ ਫੋਨ ਕਰਦੇ ਨੇ, ਤੁਹਾਨੂੰ ਆਨਰ ਕਰਦੇ ਨੇ, ਪ੍ਰਾਊਡ ਫੀਲ ਹੁੰਦਾ ਜਦੋਂ ਇੰਨੀ ਸੇਵਾ ਕੀਤੀ ਹੋਵੇ ਤੇ ਪੰਜਾਬ ਦਾ ਜਿਹੜਾ ਰਾਜਾ ਆ ਉਹ ਸਾਨੂੰ ਬੁਲਾ ਕੇ ਇੱਕ ਆਨਰ ਕਰੇ ਜਾਂ ਤੁਹਾਡੀ ਪਿੱਠ ਥਪਥਪਾਵੇ, ਕਿੱਦਾਂ ਕੁ ਮਾਣ ਮਹਿਸੂਸ ਹੁੰਦਾ ਜਦੋਂ?
ਵੇਖੋ ਜੀ, ਇਹ ਤੇ ਸਾਰੀ ਕਿਰਪਾ ਉਸ ਪਰਮਾਤਮਾ ਦੀ, ਅਕਾਲ ਪੁਰਖ ਦੀ ਹੈ। ਉਹਨੇ ਇਨਸਾਨ ਬਣਾਏ ਆ ਤੇ ਉਹਨੇ ਹਰੇਕ ਬੰਦੇ ਦਾ ਉਹਦਾ ਮਸਤਕ ਵਿੱਚ ਜੋ ਲਕੀਰਾਂ ਲਿਖੀਆਂ, ਤਕਦੀਰਾਂ ਲਿਖੀਆਂ, ਉਹਦੇ ਹੱਥ ਵੱਸ ਹੈ। ਲੇਕਿਨ ਟਾਈਮ ਪੈ ਪੈ ਕੇ ਜਦੋਂ ਤੁਸੀਂ ਨੇਕ ਨੀਤੀ ਨਾਲ, ਸਾਫ਼ ਮਕਸਦ ਨਾਲ ਕੋਈ ਕੰਮ ਕਰਦੇ ਹੋ ਨਾ, ਤੇ ਕਦੀ ਨਾ ਕਦੀ ਉਹ ਟਾਈਮ ਆਉਂਦਾ, ਤੁਹਾਡਾ ਉਹ ਭਾਗ ਤੇ ਤੁਹਾਡਾ ਜਿਹੜਾ ਵਕਤ ਹੈ ਉਹ ਇੱਕੋ ਵੇਲੇ ਜਦੋਂ ਖੁੱਲ੍ਹਦੇ ਆ ਤੇ ਤੁਹਾਨੂੰ ਪਿੱਠ ਥਪਥਪਾਉਣ ਵਾਲੇ ਮਿਲ ਜਾਂਦੇ ਆ। ਉਹ ਪਰਮਾਤਮਾ ਨੇ ਇਹ ਸੇਵਾ ਜਿਹੜੀ ਜਦੋਂ ਕਰਵਾਈ ਤੇ ਜਦੋਂ ਮੈਂ ਡੀਜੀਪੀ ਸਾਹਿਬ ਕੋਲ ਗਿਆ, ਡੀਜੀਪੀ ਸਾਹਿਬ ਨੇ ਕਿਹਾ ਵੀ, ਮੈਂ ਕਿਹਾ ਸਰ ਜਿੱਦਾਂ ਮੈਂ ਤੁਹਾਡੇ ਦਫ਼ਤਰ ਬੈਠਾ, ਮੈਂ ਤਾਂ ਡੀਐਸਪੀ ਸਾਹਿਬ ਦੇ ਕਮਰੇ 'ਚ ਨਹੀਂ ਬੈਠਾ। ਤੇ ਉਹ ਕਹਿਣ ਲੱਗੇ ਇਹ ਦਲਜੀਤ ਸਿੰਘ ਤੇਰੀ ਸੇਵਾ, ਜੇ ਤੂੰ ਸੇਵਾ ਨਾ ਕਰਦਾ ਤਾਂ ਮੈਂ ਕੌਣ ਕਰਨ ਵਾਲਾ। ਉਹਨਾਂ ਨੇ ਵੀ ਉਹ ਆਪ ਨਹੀਂ ਲਿਆ ਰੁਤਬਾ, ਉਹ ਪਰਮਾਤਮਾ ਦੇ ਹੱਥ ਝੋਲੀ ਦਿੱਤੀ। ਤੇ ਜਦੋਂ ਮੈਂ ਸਾਡੇ ਕਮਿਸ਼ਨਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਜਦੋਂ ਇਹਨਾਂ ਦੇ ਦਫ਼ਤਰ ਗਿਆ, ਇਹਨਾਂ ਨੇ ਵੀ ਦਲਜੀਤ ਸਿੰਘ ਤੇਰੀ ਸੇਵਾ। ਮੈਨੂੰ ਇੰਨਾ ਹਰੇਕ ਗੱਲ ਦੇ ਵਿੱਚ, ਪਿੱਛੇ ਜੇ ਮਾਨਯੋਗ ADGP ਸਾਹਿਬ ਸਾਡੇ ਸ਼ਸ਼ੀ ਪ੍ਰਭਾ ਦਵੇਦੀ ਜੀ ਆਏ ਸੀਗੇ ਤੇ ਭੁੱਲਰ ਸਾਹਿਬ ਨੇ ਬੁਲਾ ਕੇ, ਮੈਮ ਜੀ ਆ ਸਾਡੇ ਦਲਜੀਤ ਸਿੰਘ ਬਹੁਤ ਸਮਾਜ ਸੇਵਾ ਕਰਦੇ ਜੀ, ਇਹਨਾਂ ਦੀ ਬਹੁਤ ਵਧੀਆ ਸਾਡੇ ਡਿਪਾਰਟਮੈਂਟ ਨੂੰ ਦੇਣ ਆ, ਬਹੁਤ ਅੱਛਾ ਕੰਮ ਕਰ ਰਹੇ ਆ।
ਹੂੰ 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 ਹੂੰ
ਤੇ ਇੱਕ ਨਾ ਅੰਦਰ ਵੱਖਰੀ ਉਹ ਖੁਸ਼ੀ, ਆਨੰਦ ਜਿਹੜਾ ਨਾ, ਉਹ ਆਪਾਂ ਬੋਲ ਕੇ ਨਹੀਂ ਕਿਸੇ ਨੂੰ ਪ੍ਰਗਟ ਕਰ ਸਕਦੇ।
ਹੂੰ
ਪਰ ਇਹ ਚੀਜ਼ ਜ਼ਰੂਰ ਹੈਗੀ ਆ, ਜੇ ਤੁਸੀਂ ਅੱਛਾ ਕੰਮ ਕਰਦੇ ਹੋ ਤੁਹਾਨੂੰ ਆਫੀਸਰ ਵੀ ਚੰਗਾ ਗਿਣਦੇ ਆ। ਤੇ ਕਿਤੇ ਨਾ ਕਿਤੇ ਇਹਦੇ ਵਿੱਚ ਤੁਹਾਡੇ ਜਿਹੜੇ ਪਿਛਲੇ ਕੀਤੇ ਹੋਏ ਕਰਮ ਆ ਨਾ, ਉਹ ਵਿੱਚ ਐਡ ਹੁੰਦੇ ਜੇ, ਤੇ ਐਡ ਹੁੰਦੇ ਤੇ ਲੋਕਾਂ ਦੀਆਂ ਦੁਆਵਾਂ ਮਿਲਦੀਆਂ।
ਹੂੰ ਹੂੰ
ਉਹਦੀਆਂ ਦੁਆਵਾਂ ਮਿਲ ਕੇ ਐਟੋਮੈਟਿਕਲੀ ਤੁਸੀਂ ਕਿਸੇ ਦੀਆਂ ਅੱਖਾਂ ਅੱਗੇ ਆ ਜਾਂਦੇ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਈ।
ਹੂੰ ਇਸ ਭਾਵੇਂ ਤੇ ਸਹੀ ਜੀ, ਬਿਲਕੁਲ।
ਤੇ ਉਹਦੀ ਕਿਰਪਾ ਤੋਂ ਬਗੈਰ, ਉਹਦੀ ਰਹਿਮਤ ਤੋਂ ਬਗੈਰ, ਉਹਦੀ ਬਖਸ਼ਿਸ਼ ਤੋਂ ਬਗੈਰ ਕੋਈ ਨਹੀਂ ਹੁੰਦਾ। ਜਿਹੜਾ ਕੁਛ ਜੱਸਾਂ ਦਾ ਕੰਮ ਹੈ ਨਾ, ਜੱਸਾਂ ਅਸੀਂ ਪੈਸੇ ਲੈਣੇ ਸ਼ੁਰੂ ਕਰ ਦਈਏ ਤੇ ਸਾਲ, 6 ਮਹੀਨੇ, 2 ਸਾਲ ਚੱਲ ਜਾਏਗਾ ਕੰਮ, ਤੀਜੇ ਸਾਲ ਲੋਕੀ ਮੈਨੂੰ ਬਾਈਕਾਟ ਕਰ ਦੇਣਗੇ ਵੀ ਨਹੀਂ, ਦਲਜੀਤ ਸਿੰਘ ਨੂੰ ਇਹ ਇੱਦਾਂ ਨਹੀਂ, ਇਹ ਬੰਦਾ ਲਾਲਚੀ ਹੈ, ਫਰੋਡੀ ਆ ਵਾ।
ਹੂੰ ਹੂੰ
ਲੇਕਿਨ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਐਸਾ ਆਪਾਂ ਫਰੋਡ ਵਾਲੇ ਕੰਮ 'ਚ ਪੈ ਗਏ ਤੇ ਲੋਕਾਂ ਦੀ ਸੇਵਾ ਰਹਿ ਜਾਣੀ ਜੀ।
ਹੂੰ
ਸੇਵਾ ਜਿਹੜੀ ਹੈ, ਤੁਸੀਂ ਸੇਵਾ ਜਾਣ ਕੇ ਕਰੋ, ਪਰਮਾਤਮਾ ਨੇ ਜਿਹੜੀ ਤੁਹਾਨੂੰ ਵਡਿਆਈ ਬਖਸ਼ਣੀ ਆ ਉਹ ਬਖਸ਼ ਹੀ ਦੇਣੀ ਆ।
ਹੂੰ
ਕਈ ਲੋਕ ਜਿਹੜੇ ਆ, ਮੈਂ ਜ਼ਿੰਦਗੀ 'ਚ ਬੜੇ ਵੇਖੇ ਆ, ਕਈ NGO ਹੈਗੀਆਂ, ਕਈ ਐਸੇ ਬੰਦੇ ਜਿਹੜੇ ਕਿ ਜਲਦੀ ਪਿੱਛੋਂ ਆਏ ਆ, ਜਲਦੀ ਆਏ, ਨਾਲ ਮਿਲ ਗਏ ਆ ਤੇ ਓਵਰਟੇਕ ਕਰਨ ਦੀ ਵੀ ਕੋਸ਼ਿਸ਼ ਕੀਤੀ, ਓਵਰਟੇਕ ਕਰ ਵੀ ਗਏ, ਲੇਕਿਨ ਫਿਰ ਜਲਦੀ ਉਹਨੇ ਪਲਟੀ ਛੇਤੀ ਵੱਜ ਜਾਂਦੀ ਹੈ।
ਹੂੰ ਹੂੰ
ਤੇ ਉਹਨਾਂ ਨਾਲ ਇੰਨੀ ਵੀ ਓਵਰਟੇਕ ਨਾ ਕਰੋ ਵੀ ਤੁਸੀਂ ਆਪਣੇ ਪਿਛਲਿਆਂ ਨੂੰ ਭੁੱਲ ਜਾਓ।
ਹੂੰ
ਇੰਨਾ ਜਲਦੀ ਵੀ ਓਵਰਟੇਕ ਨਾ ਕਰੋ ਕਿ ਤੁਸੀਂ ਜ਼ਿੰਦਗੀ ਦੇ ਮਾਇਨੇ ਭੁੱਲ ਜਾਓ, ਜ਼ਿੰਦਗੀ ਦਾ ਮਕਸਦ ਭੁੱਲ ਜਾਓ।
ਹੂੰ
ਜ਼ਿੰਦਗੀ ਦਾ ਮਕਸਦ ਤਾਂ ਕਾਮਯਾਬ ਆ ਜੇ ਤੁਸੀਂ ਪਿਛਲਾ ਕੀਤਾ ਹੋਇਆ। ਕਹਿੰਦੇ ਅੱਗਾ ਦੌੜ ਤੇ ਪਿੱਛਾ ਚੌੜ।
ਹੂੰ
ਇਹ ਪਿਛਲੇ ਅਖਾਣ ਜਿਹੜੇ ਕਹਾਣੀਆਂ ਨੇ, ਐਵੇਂ ਨਹੀਂ ਬਣੀਆਂ ਹੋਈਆਂ।
ਐਵੇਂ ਨਹੀਂ ਬਣੀਆਂ, ਬਿਲਕੁਲ।
ਇਹ ਕਹਿੰਦੇ ਨਾ ਵੀ ਜਿਹੜਾ ਸਿਰ ਆ ਇਹ ਧੁੱਪੇ ਬਹਿ ਕੇ ਚਿੱਟਾ ਨਹੀਂ ਕੀਤਾ।
ਹਾਂ।
ਇਹਦੇ ਵਿੱਚ ਕੋਈ ਨਾ ਕੋਈ ਜਿਹੜੇ ਪੁਰਾਣੇ ਰਿਜ਼ਲਟ ਆ ਨਾ, ਉਹ ਵਿੱਚ ਬੋਲਦੇ ਜੇ।
ਹੂੰ ਹੂੰ
ਜੇ ਤੁਹਾਡਾ ਜ਼ਿੰਦਗੀ ਦਾ ਤਜਰਬਾ, ਜੇ ਤੁਹਾਡੀਆਂ ਦੁਆਵਾਂ ਨੇ, ਜੇ ਤੁਹਾਡੇ ਮਾਂ ਪਿਓ ਦੇ ਕੀਤੇ ਹੋਏ ਚੰਗੇ ਸੰਸਕਾਰ ਨੇ, ਉਹ ਤੁਹਾਡੇ ਅੱਗੇ ਆਉਣੇ ਆ, ਤੁਹਾਨੂੰ ਪ੍ਰਸਿੱਧੀ ਦਿਵਾਉਣੀ ਆ, ਉਹਨਾਂ ਨੇ ਤੁਹਾਨੂੰ ਅੱਗੇ ਲੈ ਕੇ ਆਉਣਾ, ਉਹਨਾਂ ਨੇ ਤੁਹਾਨੂੰ ਥਾਪੜਾ ਦਿਵਾਉਣਾ, ਉਹਨੇ ਤੁਹਾਨੂੰ ਵਡਿਆਈ ਦਿਵਾਉਣੀ।
ਲੇਕਿਨ ਲੱਗਦਾ ਨਹੀਂ ਕਿ ਲੋਕਾਂ ਵਾਸਤੇ ਈਜ਼ੀ ਟਾਸਕ ਹੋ ਗਿਆ ਕਿ NGO ਬਣਾਓ, ਸਮਾਜ ਸੇਵੀ ਕਰੋ, ਜੇ ਬਾਹਰੋਂ ਪੈਸੇ ਆਏ ਤੇ ਪੈਸੇ ਕਮਾਓ, ਪੈਸੇ ਕਮਾ ਕੇ ਆਪਣੇ ਘਰ ਬਣਾਓ, ਕਿਸੇ ਦਾ ਬਣੇ ਭਾਵੇਂ ਨਾ ਬਣੇ, ਆਪਣਾ ਤੇ ਬਣੂਗਾ ਹੀ। ਇਹ ਲੱਗਦਾ ਨਹੀਂ ਈਜ਼ੀ ਹੋ ਗਿਆ ਲੋਕਾਂ ਵਾਸਤੇ ਜ਼ਿਆਦਾ?
ਵੇਖੋ ਜੀ, ਕਹਿੰਦੇ ਭੁੱਖੇ ਅੱਗੇ ਬਾਤ ਪਈ ਤੇ ਕਹਿੰਦਾ ਰੋਟੀ।
ਹੂੰ
ਗੱਲ ਇਹ ਆ ਵੀ ਜਿਸ ਬੰਦੇ ਨੂੰ ਪੈਸੇ ਦੀ ਚਾਹਤ ਹੈ, ਉਹ ਪੈਸੇ ਵਾਲੇ ਪਾਸੇ ਪਿਆ ਦਿੰਦਾ।
ਹੂੰ
ਪੈਸੇ ਤੋਂ ਅੱਗੇ ਵੀ ਕੋਈ ਮੁਕਾਮ ਹੈਗਾ, ਇਹਦੇ ਤੋਂ ਅੱਗੇ ਵੀ ਬੜੀਆਂ ਸੀੜੀਆਂ ਹੈਗੀਆਂ।
ਹੂੰ
ਜੇ ਕਹਿੰਦੇ ਆ ਸੰਤ ਸਿੰਘ ਮਸਕੀਨ ਕਹਿੰਦੇ ਆ ਕਿ ਪੈਸਾ ਵੀ ਜਿੰਨਾ ਕੁ ਤੁਹਾਡੀਆਂ ਜ਼ਰੂਰਤਾਂ ਵਾ ਓਨਾ ਕੁ ਕਮਾਓ।
ਬਿਲਕੁਲ, ਜਿਹੜੇ ਪੂਰੀਆਂ ਕਰ ਸਕੇ।
ਜਦੋਂ ਅਸੀਂ ਜ਼ਰੂਰਤ ਤੋਂ ਵੱਧ ਪੈਸਾ ਕਮਾਵਾਂਗੇ, ਉਹ ਵਾਲਾ ਪੈਸਾ ਵਾ ਉਹਦੇ ਨਾਲ ਤੁਹਾਡੀ ਇੱਕ ਜ਼ਰੂਰਤ ਪੂਰੀ ਹੋਏਗੀ ਤੇ 10 ਖਾਹਿਸ਼ਾਂ ਨਾਲ ਹੋਰ ਸਟਾਰਟ ਹੋਣਾ।
ਹੂੰ ਬਿਲਕੁਲ ਵਧਣਗੀਆਂ।
ਜੇ ਉਹ ਖਾਹਿਸ਼ਾਂ ਨੂੰ ਤੁਸੀਂ ਕੰਟਰੋਲ ਕਰਨਾ ਨਾ, ਬੰਦਾ ਤੁਸੀਂ ਦੇਖਿਓ 50 ਤੋਂ ਬਾਅਦ 'ਚ ਹੀ ਗੁਰਦੁਆਰੇ ਜਾਂ ਮੰਦਿਰ ਜਾਣਾ ਸ਼ੁਰੂ ਕਰਦਾ।
ਬਿਲਕੁਲ ਸਹੀ ਗੱਲ ਹੈ।
ਕਿਉਂ ਕਰਦਾ? ਕਿਉਂਕਿ ਉਹ ਜਿਹੜੀਆਂ ਦੁਨੀਆ ਤੋਂ ਉਹਦਾ ਪੈਸੇ ਤੋਂ ਮੋਹ ਭੰਗ ਹੋ ਜਾਂਦਾ, ਰਿਸ਼ਤੇਦਾਰੀਆਂ ਤੋਂ ਮੋਹ ਭੰਗ ਹੋ ਜਾਂਦਾ, ਤੇ ਫਿਰ ਉਹ ਗੁਰਦੁਆਰੇ ਨੂੰ ਜੁੜਦਾ ਜੁੜਦਾ, ਫਿਰ ਉਹ ਪਰਮਾਤਮਾ ਨੂੰ ਕਰਦਾ ਕਿ ਮੇਰੇ ਨਾਲ ਸਾਰੇ ਟੁੱਟ ਗਏ। ਜਦੋਂ ਸਾਡੇ ਕੋਲ ਅਸੀਂ ਪੈਸੇ ਦੀ ਦੌੜ ਵਿੱਚ ਆਪਣੇ ਰਿਸ਼ਤੇਦਾਰੀਆਂ ਖੋਹ ਲਈਆਂ, ਧੀਆਂ ਪੁੱਤ ਖੋਹ ਲਏ, ਤੇ ਜਦੋਂ ਪੈਸਾ ਆਇਆ ਉਦੋਂ ਧੀਆਂ ਪੁੱਤ ਨਹੀਂ ਹੈਗਾ, ਕੋਈ ਰਿਸ਼ਤਾ ਨਹੀਂ ਹੈਗਾ। ਜਦੋਂ ਅਸੀਂ ਰਿਸ਼ਤੇ ਚਾਹੁੰਦੇ ਹਾਂ, ਉਦੋਂ ਅਸੀਂ ਪੈਸੇ ਦੀ ਦੌੜ 'ਚ ਹਾਂ, ਹਨਾ? ਤੇ ਉਦੋਂ ਰਿਸ਼ਤੇਦਾਰ ਸਾਡੇ ਪਿੱਛੇ ਸੀ। ਤੇ ਜਦ ਰਿਸ਼ਤੇਦਾਰ ਸਾਥ ਛੱਡ ਕੇ ਉਦੋਂ ਪੈਸਾ ਆ ਗਿਆ, ਉਹ ਪੈਸਾ ਵੀ ਕੰਮ ਨਹੀਂ ਆਇਆ ਤੇ ਰਿਸ਼ਤੇਦਾਰ ਵੀ ਕੰਮ ਨਹੀਂ ਆਇਆ, ਤੇ ਫਿਰ ਬੰਦੇ ਦਾ ਜਦੋਂ ਮੋਹ ਭੰਗ ਹੁੰਦਾ, ਫਿਰ ਬੰਦਾ ਦਾਨ ਕਰਦਾ, ਉਹ ਆਪਣੀ ਜ਼ਮੀਨ ਵੀ ਗੁਰਦੁਆਰੇ ਦਾਨ ਕਰ ਜਾਂਦਾ, ਆਪਣੀ ਜ਼ਮੀਨ ਪੰਚਾਇਤੀ ਥਾਂ ਦੇ ਜਾਂਦਾ, ਆਪਣੀ ਜ਼ਮੀਨ ਸਕੂਲ ਬਣਾ ਦਿੰਦਾ। ਉਹ ਕਿਉਂ? ਕਿਉਂਕਿ ਉਹਨੂੰ ਐਂ ਲੱਗਦਾ ਕਿ ਜੋ ਮੈਂ ਸ਼ੁਰੂ ਤੋਂ ਕਰਦਾ ਆਇਆ ਵਾਂ, ਉਹੀ ਐਂਡ ਤੱਕ ਹੁੰਦਾ ਰਹੇ। ਪਰ ਸਰਦਾਰੀਆਂ ਜਿਹੜੀਆਂ ਵਾ, ਇਹ ਐਂਡ ਤੇ ਤਾਂ ਹੀ ਮਿਲ ਸਕਦੀਆਂ ਜੇ ਤੁਸੀਂ ਆਪਣੇ ਘਰ ਵਾਸਤੇ, ਪਰਿਵਾਰ ਵਾਸਤੇ ਵੀ ਕਰਨਾ ਚਾਹੀਦਾ, ਸਮਾਜ ਵਾਸਤੇ ਵੀ ਕੁਝ ਕਰਨਾ ਚਾਹੀਦਾ। ਆਪਣੇ ਵਾਸਤੇ ਤੇ ਹਰੇਕ ਜੀ ਕਰਦਾ, ਪਸ਼ੂ ਪੰਛੀ ਵੀ ਕਰਦੇ ਆ, ਪਰ ਬੰਦਾ ਉਹ ਆ ਜਿਹੜਾ ਦੂਜੇ ਦੇ ਕਿਸੇ ਦੇ ਕੰਮ ਆਵੇ।
Subinspector DaljitSingh ਦਾ ਕੋਈ ਸੁਪਨਾ ਹੈ ਕਿ ਆਹ ਕੰਮ ਕਰਨਾ ਜ਼ਰੂਰੀ ਆ, ਜੇ ਮੇਰੀ, ਜਿਵੇਂ ਤੁਸੀਂ ਕਹੇ 2-3 ਸਾਲ ਦੇ ਵਿੱਚ ਜਾਂ 4 ਸਾਲ ਦੇ ਵਿੱਚ ਕਿ ਇਸ ਤਰ੍ਹਾਂ ਦਾ ਕੰਮ ਕਰਾਂ ਕਿ ਲੋਕ ਹੋਰ ਵੀ ਯਾਦ ਕਰਨ? ਹਾਲਾਂਕਿ ਬਹੁਤ ਸਾਰੇ ਲੋਕ ਤੁਹਾਨੂੰ ਪਿਆਰ ਵੀ ਕਰਦੇ ਨੇ।
ਵੇਖੋ ਜੀ, ਮੇਰਾ ਇੱਕੋ ਹੀ ਸੁਪਨਾ ਵਾ। ਮੈਂ ਜਦੋਂ ਸਭ ਤੋਂ ਪਹਿਲਾਂ ਇੱਕ ਬੱਚੇ ਸੀਗੇ, ਉਹਨਾਂ ਦੇ ਫਾਦਰ ਦਾ ਜਦੋਂ ਸੰਸਕਾਰ ਕੀਤਾ ਨਾ, ਤੇ ਉਹਨਾਂ ਦੀ ਬੇਟੀ ਦੀ ਜਦੋਂ ਅਸੀਂ ਐਡਮਿਸ਼ਨ ਕਰਾਈ ਸਕੂਲ 'ਚ, ਤੇ ਉਹ ਬੇਟੀ ਕਹਿੰਦੀ ਕਿ ਮੈਂ ਦਲਜੀਤ ਅੰਕਲ ਵਾਂਗੂ ਪੁਲਿਸ ਬਣ ਕੇ ਤੇ ਮੈਂ ਲੋਕਾਂ ਦੀ ਹੈਲਪ ਕਰਿਆ ਕਰਨੀ। ਮੈਂ ਕਹਿੰਦਾ ਕਿ ਉਹੋ ਜਿਹੇ ਸੁਪਨੇ ਹੋਣ, ਉਹੋ ਜਿਹੇ ਬੱਚਿਆਂ ਦੀ ਜ਼ਰੂਰਤਾਂ ਪੂਰੀਆਂ ਕਰੋ ਜਿਹੜੇ ਕੱਲ੍ਹ ਨੂੰ ਕਿਸੇ ਦੂਜੇ ਦੀ ਮਦਦ ਕਰਨ। ਤੇ ਬਾਕੀ ਇਹ ਆ ਕਿ ਤੁਸੀਂ ਇਹ ਨਹੀਂ ਕਰਨਾ ਕਿ ਤੁਸੀਂ ਵੀ ਆਪਣੇ ਢਿੱਡ ਦੀ ਖਾਤਰ ਕਰਨਾ। ਜੇ ਤੁਸੀਂ ਕੁਝ ਕਰਕੇ ਜਾਓਗੇ, ਉਹਦੀ ਕਿਤਾਬ ਦੇ ਵਿੱਚ ਆਪਣਾ ਨਾਂ ਲਿਖਾਓ, ਜਿਹੜਾ ਤੁਹਾਨੂੰ ਪਰਮਾਤਮਾ ਯਾਦ ਕਰੇ ਕਿ ਆਹ ਬੰਦਾ ਜਿਹੜਾ ਇਹਨੇ ਇਨਸਾਨੀਅਤ ਵਾਸਤੇ ਕੁਝ ਕੀਤਾ, ਮਨੁੱਖਤਾ ਵਾਸਤੇ ਕੁਝ ਕੀਤਾ, ਮਨੁੱਖਤਾ ਦੀ ਭਲਾਈ ਵਾਸਤੇ ਕੁਝ ਕੀਤਾ, ਕੁਝ ਸਮਾਜ ਵਾਸਤੇ ਕੀਤਾ। ਆਪਣੇ ਵਾਸਤੇ ਗੱਡੀਆਂ ਸਾਰੇ ਲੈ ਕੇ ਜਾਂਦੇ ਆ, ਮਜ਼ਾ ਤਾਂ ਵਾ ਜੇ ਕੋਈ ਨੰਗੇ ਪੈਰੀਂ ਜਾਣ ਡਿਆ, ਉਹਨੂੰ ਬਿਠਾਓ ਗੱਡੀ 'ਚ। ਜੇ ਕੋਈ ਨੰਗੇ ਪੈਰੀਂ, ਕੋਈ ਜਰਾਬਾਂ ਨਹੀਂ ਬੱਚੇ ਦੀਆਂ ਹੈਗੀਆਂ, ਕਿਤਾਬਾਂ ਨਹੀਂ ਹੈਗੀਆਂ, ਬੱਚੇ ਦੇ ਪੈਰ ਸ਼ੂਜ਼ ਨਹੀਂ ਹੈਗੇ, ਬੱਚੇ ਕੋਲ ਬੈਗ ਨਹੀਂ ਹੈਗਾ, ਉਹਦੀ ਫੀਸ ਨਹੀਂ ਤਾਰ ਸਕਦੇ, ਤੇ ਆਪਾਂ ਉਹਨੂੰ ਬੱਚੇ ਦੀ ਐਡਮਿਸ਼ਨ ਕਰਾ ਦਈਏ। ਕਹਿੰਦੇ ਬੱਚੀ ਪੜ੍ਹਾਉਣੀ ਤੇ ਬੱਚੀ ਦੀ ਉਹਨੂੰ ਅੱਗੇ ਬਚਾਉਣਾ। ਕਹਿੰਦੇ ਬੇਟੀ ਪੜ੍ਹਾਓ, ਬੇਟੀ ਬਚਾਓ। ਤੇ ਮੈਂ ਕਹਿੰਦਾ ਹੁਣ ਬੇਟੀ ਵਸਾਓ। ਵਸਾਉਣੀ ਕਿੱਦਾਂ ਵਾ? ਬੱਚਿਆਂ ਨੂੰ ਐਜੂਕੇਟਡ ਕਰਕੇ।
ਲੱਗਦਾ ਬੱਚੀ ਨੂੰ ਬਣਾਓਗੇ ਪੁਲਿਸ ਅਧਿਕਾਰੀ, ਜਿੱਦਾਂ ਤੁਸੀਂ ਸ਼ੁਰੂਆਤ ਦੱਸਦੇ ਪਏ, ਹੁਣ ਗੱਲ ਕਰਦੇ ਪਏ ਕਿ ਬੱਚੀ ਕਹਿੰਦੀ ਕਿ ਮੈਂ ਦਲਜੀਤ ਸਿੰਘ ਵਾਂਗੂ ਬਣਨਾ ਚਾਹੁੰਦੀ ਪੁਲਿਸ, ਕੀ ਕਦੀ ਸੰਪਰਕ ਕੀਤਾ ਉਹਨਾਂ ਨੇ ਦੁਬਾਰਾ ਤੁਹਾਡੇ ਨਾਲ?
ਮੈਂ ਜੀ, ਪਰਸੋਂ ਚੌਥ ਗੱਲ ਹੋਈ ਸੀ, ਉਹ ਬੱਚਿਆਂ ਦਾ ਮੈਂ 4 ਸਾਲ ਹੋ ਗਿਆ, ਤੇ ਉਹ 4 ਸਾਲਾਂ ਦੇ ਵਿੱਚ ਉਹ ਬੱਚਿਆਂ ਦੀ ਜਿਹੜੀ ਉਹ ਭੈਣ, ਅਮਰੀਕਾ ਵਾਲੇ ਭੈਣ ਜੀ ਉਹਨਾਂ ਦੀ, ਉਹਨਾਂ ਪੜ੍ਹਾ ਲਿਖਾ ਰਹੇ ਆ। ਤੇ ਉਹ ਬੱਚੀ ਜਿਹੜੀ ਆ ਉਹ ਬੜਾ ਸੋਹਣਾ ਪੜ੍ਹਦੀ ਪਈ ਆ, ਦੋ ਬੱਚੀਆਂ ਇੱਕ ਬੇਟਾ ਉਹਨਾਂ ਦਾ। ਤੇ ਉਹ ਬੇਟੀ ਦੇ ਵਾਸਤੇ ਉਹ ਭੈਣ ਜੀ ਅਮਰੀਕਾ ਵਾਲੇ ਬੜਾ ਕੁਛ ਕਰ ਰਹੇ ਆ। ਮੈਂ ਕਹਿੰਦਾ ਕਿ ਜੋ ਮੈਂ ਸੋਚਿਆ ਉਹ ਤੋਂ ਵੱਧ ਕਿਤੇ ਹੋਏਗਾ।
ਬਾਕੀ ਆਪਣਾ ਤੇ ਸੁਪਨਾ ਹੀ ਆ, ਪਰ ਉਸ ਬੇਟੀ ਨੇ ਜੋ ਸੁਪਨਾ ਲਿਆ, ਮੈਂ ਉਸ ਵਾਸਤੇ ਅਰਦਾਸ ਕਰਦਾ ਕਿ ਪਰਮਾਤਮਾ ਉਸ ਬੇਟੀ ਦੇ ਸੁਪਨੇ ਨੂੰ ਜ਼ਰੂਰ ਪੂਰ ਪਾ, ਜਿਹੜੀ ਬੇਟੀ ਸੋਚਦੀ ਅੱਜ ਕਿ ਜੇ ਅੰਕਲ ਨੇ ਅੱਜ ਸਾਡੀ ਮਦਦ ਕੀਤੀ ਹੈ ਤੇ ਅਸੀਂ ਵੀ ਇਹੋ ਜਿਹੇ ਬਣੀਏ ਕਿ ਅਸੀਂ ਅੰਕਲ ਵਾਂਗੂ ਦੂਜੇ ਦੀ ਕਿਸੇ ਦੀ ਮਦਦ ਕਰੀਏ।
ਬਹੁਤ ਬਹੁਤ ਧੰਨਵਾਦ ਦਲਜੀਤ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਭ ਕੁਝ ਸਮਾਂ ਸਾਨੂੰ ਦਿੱਤਾ। ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਤੁਸੀਂ ਸੁਪਨੇ ਆਪਣੀ ਅੱਖਾਂ 'ਚ ਸਜਾ ਕੇ ਬੈਠੇ ਹੋ, ਜਾਂ ਤੁਹਾਡੀਆਂ ਅੱਖਾਂ ਰਾਹੀਂ ਜਾਂ ਉਹਨਾਂ ਦੀ ਅੱਖਾਂ ਰਾਹੀਂ ਤੁਹਾਡੀਆਂ ਸੁਪਨਾ ਜਿਹੜੇ ਆ ਉਹ ਵੀ ਲੋਕੀ ਜਿਹੜੇ ਸੱਚ ਕਰ ਸਕਣ। ਅਸੀਂ ਵੀ ਇਸੀ ਕਾਮਨਾ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵੀ ਤੁਹਾਡਾ ਉਸੇ ਤਰੀਕੇ ਨਾਲ ਮੀਡੀਆ ਦੇ ਰਾਹੀਂ ਸਾਥ ਦਈਏ ਤਾਂ ਜੋ ਕਿ ਲੋਕਾਂ ਦਾ ਭਲਾ ਹੋ ਸਕੇ। ਸੋ ਇਹ ਸਨ Subinspector DaljitSingh, ਜੋ ਕਿ ਲਗਾਤਾਰ ਹੀ ਸਮਾਜ ਸੇਵੀ ਵੀ ਨੇ, ਪੁਲਿਸ ਅਧਿਕਾਰੀ ਵੀ ਨੇ। ਅਕਸਰ ਹੀ ਜਦੋਂ ਵੀ ਕੋਈ ਵਿਅਕਤੀ ਵਰਦੀ ਦੇਖਦਾ ਹੈ ਤੇ ਹਮੇਸ਼ਾ ਹੀ ਉਸਦੇ ਦਿਮਾਗ ਦੇ ਵਿੱਚ ਡਰ ਪੈ ਹੁੰਦਾ ਹੈ, ਲੇਕਿਨ ਜਿੱਦਾਂ ਹੀ ਦਲਜੀਤ ਸਿੰਘ ਪਹੁੰਚਦੇ ਨੇ ਕਿਸੇ ਦੇ ਘਰ 'ਚ, ਜੇਕਰ ਕੁੜੀ ਦਾ ਵਿਆਹ ਤੇ ਉੱਥੇ ਮਾਮੇ ਬਣ ਕੇ ਪਹੁੰਚ ਜਾਂਦੇ ਨੇ, ਜੇਕਰ ਕਿਸੇ ਦੇ ਘਰ ਦੇ ਵਿੱਚ ਕੋਈ ਨਸ਼ਾ ਪੀਂਦਾ ਹੈ ਤਾਂ ਉਸ ਦੇ ਘਰ ਜਿਹੜਾ ਆ ਆਪਣਾ ਵੱਡਾ ਭਰਾ ਬਣ ਕੇ ਪਹੁੰਚ ਜਾਂਦੇ ਨੇ, ਪਿਓ ਬਣ ਕੇ ਪਹੁੰਚ ਜਾਂਦੇ ਨੇ, ਤਾਂ ਜੋ ਕਿ ਉਸ ਬੱਚੇ ਨੂੰ ਜਿਹੜਾ ਹੈ ਉਹ ਜ਼ਿੰਦਗੀ ਮਿਲ ਸਕੇ। ਜੇਕਰ ਇਸੇ ਤਰ੍ਹਾਂ ਦਾ ਹੀ ਸੁਪਨਾ ਹਰ ਇੱਕ ਵਿਅਕਤੀ ਵੇਖੇ ਤਾਂ ਸ਼ਾਇਦ ਹੋ ਸਕਦਾ ਕਿ ਸਾਡਾ ਪੰਜਾਬ, ਜੋ ਕਿ ਛੇਵੇਂ ਦਰਿਆ ਦੇ ਵਿੱਚ ਨਸ਼ੇ ਦੇ ਵਿੱਚ ਗਰਕ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ ਔਰ ਨਾਲ ਨਾਲ ਸੋਨੇ ਦੀ ਚਿੜੀ ਕਹਾਉਂਦਾ ਸੀ, ਉਹ ਕਿਤੇ ਨਾ ਕਿਤੇ ਜੇਕਰ ਇਸੇ ਤਰ੍ਹਾਂ ਦੇ ਹੀ ਪੁਲਿਸ ਅਧਿਕਾਰੀ ਦਾ ਤਰੀਕੇ ਦੇ ਨਾਲ ਕੰਮ ਕਰਨ ਤੇ ਸ਼ਾਇਦ ਹੋ ਸਕਦਾ ਕਿ ਇਸੇ ਤਰ੍ਹਾਂ ਹੀ ਸੋਨੇ ਦੀ ਚਿੜੀ ਦੁਬਾਰਾ ਜਿਹੜੀ ਆ ਉਹ ਬਣ ਸਕੇ। ਲੇਕਿਨ ਕਿਤੇ ਨਾ ਕਿਤੇ ਦਲਜੀਤ ਸਿੰਘ ਹੁਣਾਂ ਨੇ ਇਹ ਵੀ ਕਿਹਾ ਕਿ ਜਿਸ ਤਰ੍ਹਾਂ ਦੀ ਉਹਨਾਂ ਕੋਲ ਟਰਾਂਸਪੇਰੈਂਟ ਤਰੀਕੇ ਦੇ ਨਾਲ ਜਿਹੜਾ ਹੈ ਕੰਮ ਕੀਤਾ ਜਾਂਦਾ ਜਾਂ ਜਿਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਜੇਕਰ ਆਮ ਲੋਕ ਵੀ ਇੱਦਾਂ ਹੀ ਮਦਦ ਕਰਨ ਤੇ ਸ਼ਾਇਦ ਪੰਜਾਬ ਜਿਹੜਾ ਹੈ ਦੁਬਾਰਾ ਤੋਂ ਹੱਸਦਾ ਵਸਦਾ ਨਜ਼ਰ ਆ ਸਕਦਾ ਹੈ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਇਸ ਖਾਸ ਰਿਪੋਰਟ ਲਈ ਧੰਨਵਾਦ।